ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਵੱਖ-ਵੱਖ ਪਿੰਡਾਂ ਦੇ ਵਿੱਚ ਪੰਚਾਇਤਾਂ ਵੱਲੋਂ ਮਤੇ ਪਾਏ ਜਾ ਰਹੇ ਨੇ, ਖਾਸ ਕਰ ਨਸ਼ਿਆਂ ਨੂੰ ਲੈ ਕੇ। ਤੇ ਹੁਣ ਇੱਕ ਪਿੰਡ ਦੇ ਵਿੱਚ ਅਜਿਹਾ ਮਤਾ ਪਿਆ ਹੈ ਜਿਨੇ ਨਵੀਂ ਚਰਚਾ ਛੇੜ ਦਿੱਤੀ ਹੈ। ਸੰਗਰੂਰ ਦਾ ਪਿੰਡ ਉਪਲੀ ਹੈ। ਉਪਲੀ ਪਿੰਡ ਦੇ ਵਿੱਚ ਪੰਚਾਇਤ ਵੱਲੋਂ ਪਿੰਡ ਵਾਸੀਆਂ ਦੀ ਸਹਿਮਤੀ ਦੇ ਨਾਲ ਇੱਕ ਮਤਾ ਪਾਇਆ ਗਿਆ, ਜਿਹਦੇ ਵਿੱਚ ਕਈ ਮੁੱਦਿਆਂ ਦੇ ਉੱਤੇ ਵਿਚਾਰਾਂ ਹੋਈਆਂ ਨੇ। ਇੱਕ ਇਹਦੇ ਵਿੱਚ ਖਾਸ ਗੱਲ ਇਹ ਕੀਤੀ ਗਈ ਹੈ ਕਿ ਜਿਹੜਾ ਇੱਕ ਕੋਲਡ ਡਰਿੰਕ ਸਟਿੰਗ ਨਾਮ ਦਾ ਕਾਫੀ ਚਰਚਾ ਦੇ ਵਿੱਚ ਰਹਿੰਦਾ ਹੈ, ਉਹਦੇ ਉੱਤੇ ਬੈਨ ਕਰ ਦਿੱਤਾ ਗਿਆ ਕਿ ਕੋਈ ਵੀ ਦੁਕਾਨਦਾਰ ਉਹ ਇਸ ਪ੍ਰੋਡਕਟ ਨੂੰ ਨਹੀਂ ਵੇਚੇਗਾ, ਕਿਉਂਕਿ ਇਹਦੇ ਵਿੱਚ ਕਹਿੰਦੇ ਅਜਿਹੇ ਤੱਤ ਪਾਏ ਜਾਂਦੇ ਨੇ ਜੋ ਨੌਜਵਾਨਾਂ ਵਾਸਤੇ ਜਾਂ ਸਰੀਰਾਂ ਵਾਸਤੇ ਠੀਕ ਨਹੀਂ ਹੈਗੇ। ਇਹ ਆਪਣੇ ਆਪ ਦੇ ਵਿੱਚ ਪਹਿਲੀ ਵਾਰ ਅਜਿਹਾ ਮਤਾ ਪਿਆ, ਨਹੀਂ ਤਾਂ ਆਮ ਨਸ਼ਿਆਂ ਨੂੰ ਲੈ ਕੇ ਮਤੇ ਪੈਂਦੇ ਨੇ। ਤੇ ਇਸ ਤੋਂ ਇਲਾਵਾ ਇਹਦੇ ਵਿੱਚ ਜਿਹੜੇ ਮਤੇ ਹੋਰ ਪਾਏ ਗਏ ਨੇ ਪੰਚਾਇਤ ਵੱਲੋਂ, ਉਹਨਾਂ ਬਾਰੇ ਜਾਣਕਾਰੀ ਜਿਹੜੇ ਉੱਥੋਂ ਦੇ ਪੰਚਾਇਤ ਮੈਂਬਰ ਨੇ, ਸਰਪੰਚ ਨੇ, ਉਹਨਾਂ ਨੇ ਵੀ ਸਾਂਝੀ ਕੀਤੀ ਹੈ। ਤੇ ਉਹ ਕਹਿੰਦੇ ਨੇ ਕਿ ਕੋਈ ਵੀ ਦੁਕਾਨਦਾਰ ਸਟਿੰਗ ਜਾਂ ਐਨਰਜੀ ਡਰਿੰਕ ਨਹੀਂ ਵੇਚੇਗਾ, ਜੇਕਰ ਵੇਚਦਾ ਹੈ ਤਾਂ ਨਗਰ ਪੰਚਾਇਤ ਵੱਲੋਂ, ਨਗਰ ਵੱਲੋਂ ਉਹਦਾ ਬਾਈਕਾਟ ਕਰ ਦਿੱਤਾ ਜਾਏਗਾ। ਤੇ ਦੂਜੇ ਪਾਸੇ ਜੇਕਰ ਕੋਈ ਨਸ਼ਾ ਵੇਚਦਾ ਹੈ, ਨਸ਼ਾ ਕਰਦਾ ਹੈ, ਤਾਂ ਉਹਦਾ ਵੀ ਬਾਈਕਾਟ ਕੀਤਾ ਜਾਵੇਗਾ। ਕੋਈ ਨਸ਼ੇ ਵਾਲੇ ਦੀ ਗਵਾਹੀ ਨਹੀਂ ਦੇਵੇਗਾ, ਕੋਈ ਉਹਨੂੰ ਨਸ਼ੇ ਵਾਲੇ ਨੂੰ ਨਹੀਂ ਛੁਡਵਾਏਗਾ, ਨਹੀਂ ਤਾਂ ਉਹਦੇ ਤੇ ਵੀ ਫਿਰ ਕਾਰਵਾਈ ਹੋਵੇਗੀ। ਅੱਗੇ ਉਹ ਕਹਿੰਦੇ ਨੇ ਕਿ ਇਸ ਪਿੰਡ ਦਾ ਕੁੜੀ ਤੇ ਮੁੰਡਾ ਆਪਸ ਦੇ ਵਿੱਚ ਵਿਆਹ ਨਹੀਂ ਕਰਵਾਉਣਗੇ, ਤੇ ਜੇਕਰ ਕੋਈ ਬਾਹਰ ਵੀ ਵਿਆਹ ਕਰਵਾ ਕੇ ਆਇਆ ਹੈ ਤੇ ਪਿੰਡ ਦੇ ਵਿੱਚ ਇਸੇ ਤਰ੍ਹਾਂ ਰਹਿ ਰਿਹਾ ਹੈ ਤਾਂ ਉਹਦੇ ਉੱਤੇ ਵੀ ਕਾਰਵਾਈ ਹੋਵੇਗੀ। ਤੇ ਇਸ ਤੋਂ ਇਲਾਵਾ ਉਹਨਾਂ ਨੇ ਕਹਿ ਦਿੱਤਾ ਹੈ ਕਿ ਕੋਈ ਵੀ ਜੇਕਰ ਪ੍ਰਵਾਸੀ ਕਿਸੇ ਦੇ ਘਰ ਦੇ ਵਿੱਚ ਰਹਿੰਦਾ ਹੈ ਤਾਂ ਉਹਦੀ ਪੁਲਿਸ ਵੈਰੀਫਿਕੇਸ਼ਨ ਜ਼ਰੂਰੀ ਹੈ ਤੇ ਉਹਦੀ ਇੱਕ ਕਾਪੀ ਹੈ ਜਿਹੜੀ ਉਹ ਪੰਚਾਇਤ ਨੂੰ ਸੌਂਪੀ ਜਾਵੇ। ਤੇ ਇਸ ਤੋਂ ਇਲਾਵਾ ਜਾਇਦਾਦ ਦੀ, ਜ਼ਮੀਨ ਦੀ ਖਰੀਦੋ ਫਰੋਖਤ ਨੂੰ ਲੈ ਕੇ ਵੀ ਇੱਕ ਮਤਾ ਪਾਇਆ ਗਿਆ ਹੈ ਕਿ ਜਿਹੜਾ ਨੰਬਰਦਾਰ ਵਗੈਰਾ ਗਵਾਹੀਆਂ ਦਿੰਦੇ ਨੇ, ਉਹ ਨੰਬਰਦਾਰ ਪਰਿਵਾਰ ਦੀ ਸਹਿਮਤੀ ਤੋਂ ਬਿਨਾਂ ਗਵਾਹੀ ਨਹੀਂ ਦੇਵੇਗਾ। ਸਾਰੀਆਂ ਧਿਰਾਂ ਦਾ ਉਸ ਜ਼ਮੀਨ ਜਾਇਦਾਦ ਦੇ ਤਬਾਦਲੇ ਦੇ ਵਿੱਚ, ਉਹਦੀ ਖਰੀਦੋ ਫਰੋਖਤ ਦੇ ਵਿੱਚ ਸਹਿਮਤ ਹੋਣਾ ਜ਼ਰੂਰੀ ਹੈ, ਤਾਂ ਹੀ ਉਹ ਗਵਾਹੀ ਪਾਈ ਜਾਏਗੀ, ਨਹੀਂ ਤਾਂ ਗਵਾਹੀ ਨਹੀਂ ਦਿੱਤੀ ਜਾਏਗੀ। ਤੇ ਇਸ ਤੋਂ ਇਲਾਵਾ ਕੋਈ ਵਿਅਕਤੀ ਟਰੈਕਟਰ ਦੇ ਉੱਤੇ ਡੈਕ ਲਗਾ ਕੇ ਪਿੰਡ ਦੀ ਫਿਰਨੀ ਚੋਂ ਨਹੀਂ ਲੰਘੇਗਾ। ਨੌਜਵਾਨ ਆਪਣੇ ਮੋਟਰਸਾਈਕਲਾਂ ਦੀਆਂ ਆਵਾਜ਼ਾਂ ਜਾਂ ਫਿਰ ਜਿਹੜੇ ਪਟਾਕੇ ਪਾਉਂਦੇ ਨੇ ਬੁਲਟ ਵਾਲੇ, ਉਹ ਵੀ ਨਹੀਂ ਪਾਏ ਜਾਣਗੇ। ਡੀਜੇ ਰਾਤ 10 ਵਜੇ ਤੱਕ ਚੱਲੇਗਾ, ਨਹੀਂ ਤਾਂ ਫਿਰ ਕਾਰਵਾਈ ਹੋਵੇਗੀ ਉਦੋਂ ਬਾਅਦ ਦੇ ਵਿੱਚ ਜੇਕਰ ਚੱਲਦਾ ਹੈ ਵਿਆਹ ਸ਼ਾਦੀ ਦੇ ਉੱਤੇ। ਤਾਂ ਕੁੱਲ ਮਿਲਾ ਕੇ ਕਈ ਮਤੇ ਪਾਏ ਗਏ ਨੇ ਪੰਚਾਇਤ ਵੱਲੋਂ। ਪੰਚਾਇਤ ਹੈ ਸੰਗਰੂਰ ਜ਼ਿਲ੍ਹੇ ਦੇ ਪਿੰਡ ਉਪਲੀ ਦੀ।
ਕੁਲਦੀਪ ਸਿੰਘ ਪੰਚ ਜੀ। ਇਹ ਮਤੇ ਇੱਕ ਸਮਾਜ ਦੇ ਭਲਾਈ ਦੇ ਲਈ ਪਾਏ ਗਏ ਨੇ, ਸਾਰੇ ਜਿਹੜਾ ਨਗਰ ਹੈ ਉਹਦੀ ਸਹਿਮਤੀ ਦੇ ਨਾਲ ਪਾਏ ਗਏ ਨੇ। ਜੋ ਵੀ ਸਾਡੇ ਸਮਾਜ ਦੇ ਵਿੱਚ ਅੱਜ ਦਿੱਕਤਾਂ ਨੇ, ਜੋ ਵੀ ਮੁਸ਼ਕਲਾਂ ਸਾਨੂੰ ਆ ਰਹੀਆਂ ਨੇ, ਅਸੀਂ ਸਾਡੇ ਪਿੰਡ ਦੇ ਵਿੱਚ ਸੁਧਾਰ ਕਰਨ ਦੇ ਲਈ, ਉਹਨਾਂ ਰਾਹਾਂ ਦੇ ਉੱਤੇ ਚੱਲਣ ਦੇ ਲਈ ਇਹ ਜਿਹੜੇ ਮਤੇ ਪਾਏ ਗਏ ਨੇ, ਜਿਨ੍ਹਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸਭ ਤੋਂ ਪਹਿਲਾਂ ਮੁੱਖ ਰੱਖਿਆ ਗਿਆ ਉਹ ਸਟਿੰਗ ਦਾ ਰੱਖਿਆ ਗਿਆ, ਜਿਹੜਾ ਕਿ ਸਾਡੀ ਆਉਣ ਵਾਲੀ ਨਸਲ ਆ ਉਹਨੂੰ ਇੱਕ ਨਾਸ ਦੇ ਤਰਫ ਜਾ ਰਹੀ ਸੀ, ਨਸ਼ਿਆਂ ਦੇ ਵੱਲ ਜਾ ਰਹੀ ਸੀ, ਕਿਉਂਕਿ ਉਸ ਸਟਿੰਗ ਦੇ ਵਿੱਚ ਇੱਕ ਕੈਫੀਨ ਨਾਮ ਦਾ ਜਿਹੜਾ ਸਾਲਟ ਹੈ ਉਹ ਹੁੰਦਾ, ਜਿਹੜਾ ਕਿ ਨਸ਼ੇ ਦੇ ਤੌਰ ਤੇ ਵਰਤਿਆ ਜਾਂਦਾ ਹੈ। ਉਹ ਜਿਹੜਾ ਸਾਡੇ ਸਿਹਤ ਨੂੰ ਹੈ ਉਹ ਬੜਾ ਨੁਕਸਾਨ ਹੁੰਦਾ।
ਤੇ ਉਹ ਸਭ ਤੋਂ ਮੇਨ ਜਿਹੜਾ ਹੈਗਾ ਉਹ ਰੱਖਿਆ ਗਿਆ। ਤੇ ਦੂਸਰੇ ਨੰਬਰ ਤੇ ਅਸੀਂ ਮਤਾ ਰੱਖਿਆ ਹੈਗਾ, ਜਿਹੜਾ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਜਾਂ ਕੋਈ ਕਰਦਾ, ਉਹ ਕਈ ਵਾਰ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਹੁੰਦੀ ਹੈ ਕਿ ਜੇ ਇੱਕ ਨੇ ਫੜਾਤਾ ਤਾਂ ਦੂਜਾ ਜਿਹੜਾ ਛੁਡਾਉਣ ਚਲਾ ਜਾਂਦਾ। ਅਸੀਂ ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਹੀ ਜਿਹੜਾ ਹੈਗਾ ਉਹ ਇਹ ਫੈਸਲਾ ਕੀਤਾ ਕਿ ਜੇਕਰ ਕੋਈ ਨਸ਼ਾ ਕਰਦਾ ਜਾਂ ਵੇਚਦਾ, ਉਹਨੂੰ ਛੁਡਾ ਕੇ ਨਹੀਂ ਲਿਆਉਣਾ, ਬਲਕਿ ਉਹਨੂੰ ਫੜਾਉਣਾ ਹੈਗਾ, ਕਿਉਂਕਿ ਇਹ ਘਰ ਜਦੋਂ ਇਹ ਅੱਗ ਕਿਸੇ ਦੇ ਘਰ ਲੱਗ ਜਾਏ ਉਦੋਂ ਹੀ ਵਧੀਆ ਲੱਗਦੀ ਹੈ, ਜਦੋਂ ਸਾਡੇ ਘਰ ਤੱਕ ਆਉਂਦੀ ਹੈ ਤਾਂ ਸੇਕ ਬਹੁਤ ਆਉਂਦਾ। ਇਸ ਲਈ ਇਹ ਸਾਰੇ ਪਿੰਡ ਨੇ ਜਿਹੜਾ ਹੈਗਾ ਉਹ ਸਹਿਮਤੀ ਦੇ ਨਾਲ ਹੀ ਜਿਹੜੇ ਫੈਸਲੇ ਨੇ, ਤਕਰੀਬਨ 9 ਜਿਹੜੇ ਨੇ ਮਤੇ ਨੇ, ਉਹ ਪਿੰਡ ਦੀ ਸਹਿਮਤੀ ਦੇ ਨਾਲ ਪਾਏ। ਇਹ ਤੁਸੀਂ ਵੀਰ ਜੀ ਦੇਖਦੇ ਹੋ ਕਿ ਜਿਹੜਾ ਸਾਡਾ ਸਮਾਜ ਆ ਜਾਂ ਸਾਡਾ ਸੱਭਿਆਚਾਰ ਆ, ਉਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜਾ ਸਾਡਾ ਆਪਣੇ ਪਿੰਡ ਦਾ ਆਪਣੇ ਪਿੰਡ, ਜਦੋਂ ਸਾਡੇ ਬਜ਼ੁਰਗ ਸੀ ਜਿਹੜੇ, ਉਹ ਨੇੜੇ ਦੇ ਲਾਗਲੇ ਪਿੰਡਾਂ ਨੂੰ ਵੀ ਆਪਣਾ ਭੈਣ ਭਾਈਆਂ ਦੀ ਤਰ੍ਹਾਂ ਹੀ ਸਮਝਦੇ ਸੀ। ਪਰ ਹੁਣ ਦੌਰ ਇਦਾਂ ਦਾ ਚੱਲ ਪਿਆ ਕਿ ਗੁਆਂਢੀ ਨਾਲ ਹੀ ਜਿਹੜਾ ਹੈਗਾ ਉਹ ਵਿਆਹ ਹੋ ਰਹੇ ਨੇ, ਜਿਹਦਾ ਸਾਡੇ ਸਮਾਜ ਦੇ ਉੱਤੇ ਬੜਾ ਮਾੜਾ ਅਸਰ ਪੈਣਾ ਗਾ, ਸਾਡੀ ਆਉਣ ਵਾਲੀ ਜਨਰੇਸ਼ਨ ਦੇ ਉੱਤੇ ਬੜਾ ਅਸਰ ਪੈਣਾ, ਕਿਉਂਕਿ ਇੱਕ ਤਰ੍ਹਾਂ ਨਾਲ ਜਿਹੜਾ ਰਿਸ਼ਤਿਆਂ ਦਾ ਘਾਣ ਵੀ ਹੋ ਰਿਹਾ, ਕਿਉਂਕਿ ਉਸੇ ਪਿੰਡ ਦੀ ਕੁੜੀ ਆ, ਉਹ ਜਿਹੜੇ ਉਹਦੇ ਬੱਚੇ ਨੇ ਉਹ ਜਿਹੜੇ ਉਹਨਾਂ ਨੂੰ ਚਾਚਾ ਕਹਿਣਗੇ ਜਾਂ ਮਾਮਾ ਕਹਿਣਗੇ। ਇਹ ਇੱਕ ਬਹੁਤ ਵੱਡਾ ਜਿਹੜਾ ਸਾਡੇ ਉੱਤੇ ਸਵਾਲੀਆ ਚਿੰਨ੍ਹ ਸੀ। ਇਹਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਵੀ ਫੈਸਲਾ ਕੀਤਾ ਕਿ ਜਿਹੜੇ ਪਿੰਡ ਦੀ ਕੁੜੀ ਆ ਜਾਂ ਪਿੰਡ ਦਾ ਮੁੰਡਾ ਪਿੰਡ ਦੇ ਵਿੱਚ ਹੀ ਵਿਆਹ ਕਰਾਉਂਦੇ ਨੇ, ਉਹਨਾਂ ਦਾ ਜਿਹੜਾ ਸਮਾਜਿਕ ਆ ਉਹ ਬਾਈਕਾਟ ਕੀਤਾ ਜਾਊਗਾ, ਤੇ ਜਿਹੜੇ ਕੋਈ ਬਾਹਰੋਂ ਆ ਕੇ ਵੀ ਸਾਡੇ ਪਿੰਡ ਦੇ ਵਿੱਚ ਰਹਿਣਗੇ ਇਸ ਤਰ੍ਹਾਂ ਦਾ ਕੰਮ ਕਰਕੇ ਆਪਣੇ ਪਿੰਡ ਦੇ ਵਿੱਚ ਹੀ ਵਿਆਹ ਕਰਾ ਕੇ, ਉਹਨਾਂ ਨੂੰ ਵੀ ਜਿਹੜਾ ਹੈਗਾ ਉਹ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ।
ਸਾਰਾ ਪਿੰਡ ਖੁਸ਼ ਹੈ ਮਤੇ?
ਸਾਰੇ ਪਿੰਡ ਦੀ ਜਿਹੜੀ ਹੈ, ਇੱਕ ਤਾਂ ਹੁੰਦਾ ਵੀਰ ਜੀ ਕਿ ਆਪਾਂ ਥੋਪੇ ਨੇ ਫੈਸਲੇ, ਫੈਸਲੇ ਥੋਪੇ ਨਹੀਂ ਗਏ। ਅਸੀਂ ਸਾਰੇ ਪਿੰਡ ਦੀ ਜਿਹੜੀ ਸਹਿਮਤੀ ਦੇ ਨਾਲ ਸਾਰੇ ਜਿਹੜੀ ਸਾਡੀ ਪੁਰਾਣੀ ਪੰਚਾਇਤ ਹੈ ਉਹਨਾਂ ਨੂੰ ਵੀ ਵਿੱਚ ਬਿਠਾਇਆ ਗਿਆ ਹੈ, ਤੇ ਜਿਹੜੇ ਨੰਬਰਦਾਰ ਨੇ ਉਹਨਾਂ ਨੂੰ ਵੀ, ਜਿਹੜੇ ਪਿੰਡ ਦੇ ਮੋਹਤਬਰ ਆ, ਜਿਵੇਂ ਕਿਸਾਨ ਯੂਨੀਅਨ ਹੋ ਗਈ ਜਾਂ ਕਿਰਤੀ ਯੂਨੀਅਨ ਹੋ ਗਈ, ਉਹਨਾਂ ਸਾਰਿਆਂ ਨੂੰ ਵਿੱਚ ਲੈ ਕੇ ਸਾਰਿਆਂ ਦੀ ਸਹਿਮਤੀ ਦੇ ਨਾਲ ਜਿਹੜੇ ਨੇ ਇਹ ਮਤੇ ਪਾਏ ਗਏ।
ਮੈਂ ਸਰਪੰਚ ਜੰਗੀਰ ਸਿੰਘ। ਇਹ ਪਿੰਡ ਦੇ ਸੁਧਾਰ ਵਾਸਤੇ ਮਤੇ ਪਾਏ ਗਏ ਨੇ, 9 ਮਤੇ ਨੇ, ਜਿਸ ਵਿੱਚ ਪਿੰਡ ਵਿੱਚ ਸਟਿੰਗ ਬੰਦ ਹੈ। ਤਕਰੀਬਨ ਕਿਸੇ ਦੇ ਸਾਰੀਆਂ ਦੁਕਾਨਾਂ ਤੇ ਸਟਿੰਗ ਬੰਦ ਹੈ। ਤੇ ਬਾਕੀ ਜਿਵੇਂ ਕੋਈ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਵਿਆਹ ਕਰਾਉਂਦਾ ਹੈ, ਉਹਨੂੰ ਪਿੰਡ ਵਿੱਚੋਂ ਕੱਢਿਆ ਜਾਏਗਾ। ਅਗਰ ਕੋਈ ਨਸ਼ਾ ਵੇਚਦਾ ਜਾਂ ਕਰਦਾ ਹੈਗਾ, ਉਹਦੇ ਪਿੱਛੇ ਵੀ ਕੋਈ ਵੀ ਨੁਮਾਇੰਦਾ ਜਾਂ ਲੰਬੜਦਾਰ ਉਸਦੀ ਗਵਾਹੀ ਜਾਂ ਉਹਦੀ ਵਕਾਲਤ ਕਰਨ ਨਹੀਂ ਜਾਵੇਗਾ। ਤੇ ਬਾਕੀ
ਇੱਕ ਟਰੈਕਟਰ ਵਾਲਾ ਅਸੀਂ ਦੇਖ ਰਹੇ ਕਿ ਟਰੈਕਟਰ ਦਾ ਵੀ ਇੱਕ ਮਤਾ ਪਾਇਆ ਗਿਆ ਕਿ ਜਿਹੜਾ ਟਰੈਕਟਰਾਂ ਦੇ ਉੱਤੇ ਆਵਾਜ਼ ਉੱਚੀ ਕਰ ਦਿੰਦੇ ਨੇ ਜਾਂ ਵਿਆਹ ਸ਼ਾਦੀਆਂ ਟਾਈਮ ਆਵਾਜ਼ ਸਾਰੀ ਸਾਰੀ ਰਾਤ ਡੀਜੇ ਚੱਲਦੇ।
ਇਹ ਡੀਜੇ ਵਾਲਾ ਜਿਹੜਾ 10 ਵਜੇ ਤੱਕ ਡੀਜੇ ਅਗਲਾ ਲਾ ਸਕਦਾ, ਜੇ 10 ਵਜੇ ਤੋਂ ਬਾਅਦ ਲਾਊਗਾ ਤਾਂ ਉੱਤੇ ਬਣਦੀ ਕਾਰਵਾਈ ਕੀਤੀ ਜਾਊਗੀ। ਇਹ ਜਿਹੜਾ ਟਰੈਕਟਰਾਂ ਵਾਲਾ ਹੈਗਾ, ਟਰੈਕਟਰਾਂ ਦੇ ਵੱਡੇ ਵੱਡੇ ਸਾਊਂਡ ਲਾ ਰੱਖੇ ਨੇ, ਨਾ ਇਹ ਦਿਨ ਦੇਖਦੇ ਨਾ ਦੁਪਹਿਰ ਦੇਖਦੇ ਨੇ, ਲੋਕ ਪਰੇਸ਼ਾਨ ਹੁੰਦੇ ਨੇ। ਉਹਦੇ ਕਰਕੇ ਅਸੀਂ ਨੇ ਸਾਰੇ ਪਿੰਡ ਦਾ ਇਕੱਠ ਰੱਖ ਕੇ ਵੀ ਜੇ ਕਿਸੇ ਨੇ ਵੀ ਸਾਊਂਡ ਲਾਉਣਾ ਤਾਂ ਪਿੰਡ ਦੀ ਜੂਹ ਤੋਂ ਬਾਹਰ ਹੋ ਕੇ ਲਗਾਵੇ।
ਇੱਕ ਮਹੰਤਾਂ ਦੇ ਉੱਤੇ ਵੀ ਤੁਸੀਂ ਮਤਾ ਪਾਇਆ ਗਿਆ ਕਿ ਕਿੰਨੇ ਪੈਸੇ ਉਹਨਾਂ ਦੇ ਰੱਖੇ ਗਏ ਨੇ ਕਿ ਇੰਨੇ ਤੋਂ ਵੱਧ?
ਮਹੰਤਾਂ ਦੀ ਸਹਿਮਤੀ ਨਾਲ ਅਸੀਂ ਨੇ 3100 ਰੁਪਏ ਜਨਰਲ ਪਰਿਵਾਰ ਦਾ, 2100 ਰੁਪਏ ਹੈਗਾ ਐਸਸੀ ਪਰਿਵਾਰ ਦਾ। ਅਗਰ ਕੋਈ ਵੱਧ ਦੇਣਾ ਚਾਹੁੰਦਾ ਹੈ ਤਾਂ ਉਹ ਅਗਲੇ ਦੀ ਮਰਜ਼ੀ ਆ।
50,000 ਦੇਵੇ, ਲੱਖ ਦੇਵੇ। ਇਹ ਜਿਹੜਾ ਫੈਸਲਾ ਉਹਨਾਂ ਦੀ ਸਹਿਮਤੀ ਨਾਲ ਹੀ ਹੋਇਆਗਾ।
ਕੀ ਪਿੰਡ ਵਾਸੀ ਖੁਸ਼ ਨੇ ਸਰ?
ਹਾਂਜੀ, ਪਿੰਡ ਵਾਸੀਆਂ ਨੂੰ ਇਕੱਠੇ ਕਰਕੇ ਇਹ ਮਤੇ ਪਾਏ ਗਏ ਨੇ ਜੀ। ਆ ਤੁਸੀਂ ਸਾਈਨ ਦੇਖ ਲਓ, ਤਾਂ ਜਿਵੇਂ ਕੋਈ ਵੀ ਅਹੁਦੇਦਾਰ ਆ ਉਹਨਾਂ ਦੇ ਸਾਈਨ ਨੇ ਇਹ। ਇਹ ਸਾਡੇ ਮੋਤਬਾਰ ਬੰਦਿਆਂ ਦੀ ਸਾਈਨ ਨੇ। ਪਿੰਡ ਦਾ ਇਕੱਠ ਕਰਕੇ ਅਨਾਉਂਸਮੈਂਟ ਕਰਕੇ ਮਤੇ ਪਾਏ ਗਏ ਹਨ।
ਦੱਸਦੀ ਕਿ ਇਸ ਤੋਂ ਪਹਿਲਾਂ ਵੀ ਕਈ ਪੰਚਾਇਤਾਂ ਨੇ ਵੱਖ-ਵੱਖ ਥਾਵਾਂ ਦੇ ਉੱਤੇ ਮਤੇ ਪਾਏ ਨੇ। ਉਹਨਾਂ ਮਤਿਆਂ ਦੇ ਵਿੱਚ ਖਾਸ ਕਰ ਨਸ਼ਿਆਂ ਦੀ ਚਰਚਾ ਛਿੜਦੀ ਹੈ, ਪਰ ਇਸ ਮਤੇ ਦੇ ਵਿੱਚ ਥੋੜਾ ਜਿਹਾ ਵੱਖਰਾ ਜ਼ਰੂਰ ਕੀਤਾ ਗਿਆ ਹੈ ਕਿ ਇੱਕ ਐਨਰਜੀ ਡਰਿੰਕ ਹੋ ਗਿਆ, ਡੀਜੇ ਵਗੈਰਾ ਹੋ ਗਿਆ, ਇਹਨਾਂ ਦੇ ਉੱਤੇ ਵੀ ਜਿਹੜਾ ਇੱਕ ਤਰੀਕੇ ਨਾਲ ਰੋਕ ਲੱਗਦੀ ਹੋਈ ਨਜ਼ਰ ਆ ਰਹੀ ਹੈ। ਸਮਾਂ ਸੀਮਾ ਤੈਅ ਕਰ ਦਿੱਤੀ ਗਈ ਹੈ। ਅਪਡੇਟਸ ਆਉਣਗੇ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।